ਵੀਡੀਓ ਦੇ ਵਿੱਚ ਨਾ ਤੁਹਾਨੂੰ ਤਿੰਨ ਟਰੈਕਟਰ ਦਿਖਾਉਣੇ ਆ, ਤਿੰਨੇ ਟਰੈਕਟਰ ਘੈਂਟ ਨੇ। ਉਹ ਤਾਂ ਖੜਾ ਫਾਰਮ ਸੱਠ, ਤੇ ਆਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਹਨਾ ਵੀ ਅੱਜ ਕੱਲ ਪੂਰਾ ਟ੍ਰੈਂਡਿੰਗ ਦੇ ਵਿੱਚ ਆ, ਸੱਤੀ ਤੀਹ ਸਪੈਸ਼ਲ ਐਡੀਸ਼ਨ ਦੇ ਵਿੱਚ ਆ, ਨਿਊ ਹਾਲੈਂਡ ਹੈ। ਤੇ ਇਧਰਲੇ ਪਾਸੇ ਹੈਗਾ ਤਰਵੰਜਾ ਦਸ ਮਿੱਤਰੋ, ਜਿਹਨੂੰ ਅੱਜ ਕੱਲ ਹਰੇਕ ਦੇ ਦਿਲ ਦੇ ਵਿੱਚ ਹੀ ਚਾਹਣਾ ਵੀ ਯਾਰ ਸਾਡੇ ਘਰੇ ਹੋਵੇ, ਉਹ ਕਹਿੰਦਾ ਸਾਡੇ ਘਰੇ ਹੋਵੇ ਹਨਾ। ਤੇ ਅੱਜ ਤਿੰਨੇ ਟਰੈਕਟਰਾਂ ਬਾਰੇ ਤੁਹਾਨੂੰ ਦੱਸਾਂਗੇ ਫੁੱਲ ਡਿਟੇਲ ਦੇ ਵਿੱਚ ਵੀ ਜੌਂਡੀਅਰ ਕੀ ਰੇਟ ਦੇ ਵਿੱਚ ਮਿਲ ਜੂ ਤੇ ਨਿਊ ਹਾਲੈਂਡ ਕੀ ਰੇਟ ਦੇ ਵਿੱਚ ਮਿਲ ਜੂ, ਫਾਰਮ ਸੱਠ ਕੀ ਰੇਟ ਦੇ ਵਿੱਚ ਮਿਲ ਜੂ, ਕਿੰਨੇ ਕਿੰਨੇ ਸੱਜਣੋਂ ਮਾਡਲ ਹੋਣਗੇ, ਕਿੰਨੇ ਦਾ ਇਹਨਾਂ ਤੇ ਲੋਨ ਹੋ ਜੂ ਤੇ ਕੀ ਕੀ ਰੇਟ ਦੇ ਵਿੱਚ ਬਣ ਜਾਣਗੇ, ਉਹ ਸਾਰਾ ਕੁਝ ਆਪਣੇ ਨਾਲ ਹੈ ਸਾਡਾ ਵੱਡਾ ਭਾਈ ਭੋਲਾ ਸਿੰਘ, ਇਹ ਸਾਰਾ ਕੁਝ ਦੱਸਣਗੇ। ਭਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰ, ਵਧੀਆ।
ਤੇ ਇਹ ਕਿੰਨਾ ਮਾਡਲ ਹੈ ਤਰਵੰਜਾ ਦਸ?
ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ ਇਹ।
ਦੋ ਹਜ਼ਾਰ ਸਤਾਰਾਂ ਮਾਡਲ।
ਹਾਂਜੀ
ਓਕੇ, ਤੇ ਕੰਡੀਸ਼ਨ ਇਹਦੀ ਬਹੁਤ ਸਾਫ ਹੀ ਹੈ ਹਨਾ?
ਹਾਂਜੀ ਹਾਂਜੀ, ਕੰਡੀਸ਼ਨ ਇਹਦੀ ਬਹੁਤ ਜ਼ਿਆਦਾ ਸਾਫ਼ ਆ, ਨਵਾਂ ਹੀ ਪਿਆ ਟਰੈਕਟਰ, ਬਹੁਤ ਘੱਟ ਚੱਲਿਆ ਟਰੈਕਟਰ ਆ ਜੀ ਇਹ।
ਹੂੰ ਟਰੈਕਟਰ।
ਹਾਂਜੀ, ਇਹ ਸਾਢੇ ਕੁ ਤੇਰਾਂ ਸੌ ਘੰਟਾ ਚੱਲਿਆ ਟਰੈਕਟਰ।
ਅੱਛਾ, ਕਿੰਨੇ ਚ ਕਿੰਨਾ ਚੱਲਿਆ ਹੋਇਆ ਟੋਟਲੀ?
ਹਾਂਜੀ।
ਮਤਲਬ ਟੋਟਲ ਸਾਢੇ ਤੇਰਾਂ ਸੌ ਘੰਟਾ ਚੱਲਿਆ ਹੋਇਆ ਯਾਰ ਹਨਾ, ਤਾਂ ਹੀ ਟਰੈਕਟਰ ਇੰਨਾ ਸਾਫ ਹੈ।
ਹੂੰ ਹੂੰ
ਤੇ ਟਾਇਰ ਬਾਈ ਫਿਰ ਇਹਦੇ ਕਿੰਨੇ ਪੈਸੇ ਨੇ ਮਗਰਲੇ?
ਟਾਇਰ ਹੋਣਗੇ ਜੀ ਅੱਸੀ ਪੈਸੇ ਟਾਇਰ ਦੇ।
ਅੱਸੀ ਪੈਸੇ ਟਾਇਰ ਨੇ।
ਹਾਂਜੀ ਹਾਂ।
ਮਗਰਾਡਾਂ ਦਾ ਦਿਖਾ ਧਰਮੇ ਵਿੱਚੋਂ, ਕਈ ਸੱਜਣ ਇਹ ਕਹਿੰਦੇ ਆ ਵੀ ਪਤਾ ਨਹੀਂ ਬਾਹਰੇ ਤਾਂ ਪਾਲਸ ਮਾਰੀ ਹੋਈ ਹੈ, ਵਿੱਚੋਂ ਤਾਂ ਨਹੀਂ ਮਾਰਦੀ ਹਨਾ, ਵਿੱਚੋਂ ਵੀ ਤਸੱਲੀ ਕਰਾ।
ਹੂੰ ਹਾਂਜੀ ਹਾਂ।
ਤੇ ਪਹਿਲਾਂ ਰਿਮਾਂ ਦਾ ਵੀ ਦਿਖਾ, ਪਿੱਛੋਂ ਵੀ ਦਿਖਾ ਹੋਣ ਲੱਗਦੇ ਆ, ਤਾਂ ਆਪਾਂ ਬਾਕੀ ਗੱਲ ਕਰਦੇ ਆ ਬਾਅਦ ਦੇ ਵਿੱਚ। ਦੇਖ ਕਰਾਂ ਕਿੰਨਾ ਹਨਾ ਟਰੈਕਟਰ ਸਾਫ ਆ। ਤੇ ਬਾਕੀ ਆ ਜਾ ਹੁਣ ਮੂਹਰਲੇ ਪਾਸੇ। ਤੇ ਤੇਰਾਂ ਸੌ ਤਾਂ ਬਈ ਘੰਟਾ ਚੱਲਿਆ ਹੋਇਆ,
ਸਾਢੇ ਪੰਦਰਾਂ ਸੌ, ਸਾਢੇ ਪੰਦਰਾਂ ਸੌ ਘੰਟਾ ਚੱਲਿਆ, ਮਿਸਟੇਕ ਹੋ ਗਈ ਸੀ ਆਪਾਂ ਤੋਂ, ਸਾਢੇ ਪੰਦਰਾਂ ਸੌ ਘੰਟਾ ਚੱਲਿਆ।
ਸਾਢੇ ਪੰਦਰਾਂ ਸੌ, ਹਾਂ ਸਾਢੇ ਪੰਦਰਾਂ ਸੌ ਘੰਟਾ ਚੱਲਿਆ ਹੋਇਆ। ਤੇ ਮਾਡਲ ਹੈਗਾ ਜੀ ਦੋ ਹਜ਼ਾਰ ਸਤਾਰਾਂ।
ਦੋ ਹਜ਼ਾਰ ਸਤਾਰਾਂ।
ਤੇ ਨੰਬਰ ਇਹਦਾ ਕਿੱਥੋਂ ਦਾ?
ਨੰਬਰ ਹੈਗਾ ਜੀ ਇਹਦਾ ਪੀ ਵੀ ਦਸ ਲੁਧਿਆਣਾ ਜੀ।
ਪੀ ਵੀ ਦਸ ਲੁਧਿਆਣੇ ਦਾ ਨੰਬਰ ਹੈ। ਓਕੇ, ਤੇ ਜੇ ਆਪਾਂ ਗੱਲ ਕਰੀਏ ਪਹਿਲਾਂ ਤੇ ਇਹ ਦੱਸੋ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਹਾਂਜੀ ਹਾਂਜੀ। ਲੋਨ ਇਹਤੇ ਹੋ ਜੂ ਜੀ ਸਾਢੇ ਚਾਰ ਤੋਂ ਪੰਜ ਦਾ।
ਪੰਜ ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂ।
ਤੇ ਹੁਣ ਇਹ ਟਰੈਕਟਰ ਆਪਾਂ ਦਵਾਂਗੇ ਕਿੰਨੇ ਦਾ?
ਇਹਦਾ ਰੇਟ ਦਾ ਜੀ ਹੈਗਾ ਦੋ ਛੇ ਲੱਖ ਸੱਤਰ ਹਜ਼ਾਰ ਰੁਪਈਆ।
ਹਾਂਜੀ,
ਬਸ ਇਹ ਦੇਣਾ ਜੀ, ਬਸ ਲਾਸਟ ਇਹ ਛੇ ਲੱਖ ਪੈਂਤੀ ਹਜ਼ਾਰ ਦਾ ਲਾਸਟ ਦੇਣਾ ਜੀ ਬਸ।
ਛੇ ਲੱਖ ਪੈਂਤੀ ਹਜ਼ਾਰ ਦਾ। ਓਕੇ, ਜਾਣੀ ਕਿ ਇੱਕ ਲੱਖ ਪੈਂਤੀ ਹਜ਼ਾਰ ਲਿਆ ਕੇ ਬੰਦਾ ਕੋਈ ਵੀ ਇਹਨੂੰ ਲਿਜਾ ਸਕਦਾ ਹੈ, ਪੰਜ ਦਾ ਆਪਾਂ ਲੋਨ ਕਰਾ ਦਾਂਗੇ।
ਹਾਂਜੀ ਹਾਂ। ਹਾਂਜੀ ਹਾਂਜੀ, ਲਿਜਾ ਸਕਦਾ ਜੀ, ਪੰਜ ਦਾ ਲੋਨ ਹੋ ਜਾਣਾ ਜੀ।
ਓਕੇ, ਤੇ ਲੈ ਮਿੱਤਰੋ ਕਰ ਲਿਓ ਸੰਪਰਕ ਜੇ ਕਿਸੇ ਨੇ ਲੈਣਾ ਤਰਵੰਜਾ ਦਸ ਜੌਂਡੀਅਰ। ਤੇ ਜਿਹੜਾ ਆ ਖੜਾ ਵੀ ਸੱਤੀ ਦੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਵਾਲਾ, ਇਹ ਵੀ ਸਤਾਰਾਂ ਮਾਡਲ ਹੈ।
ਇਹ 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 ਵੀ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ। ਹਾਂਜੀ ਹਾਂਜੀ ਹਾਂਜੀ, ਸਾਰਾ ਓਰੀਜਨਲ ਜੌਨੀਅਨ ਟਰੈਕਟਰ ਆ ਜੀ, ਇੱਕ ਕਲਮ ਵੀ ਨਹੀਂ ਕਿਤੇ ਆਪਾਂ ਟਰੈਕਟਰ ਦੇ ਕਹਿ ਸਕਦਾ, ਨਾ ਜੌਂਡੀਅਰ ਦੇ ਨਾ ਇਹਦੇ।
ਓਕੇ, ਇਹ ਵੀ ਸਾਰੇ ਓਰੀਜਨਲ ਆ ਬਈ? ਓਕੇ, ਨਾ ਇਹਦੇ।
ਹਾਂਜੀ ਹਾਂ।
ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਪੈਂਹਠ ਆ ਜੀ, ਪੀ ਵੀ ਪੈਂਹਠ ਮੋਹਾਲੀ ਦਾ।
ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਹੈ। ਓਕੇ, ਤੇ ਘੋੜਾ ਬੰਪਰ ਲੱਗਿਆ ਹੋਇਆ ਹੈ ਨਾ, ਆਹ ਕਿੰਨੇ ਕੁ ਦਾ ਹੋਊ ਬਈ?
ਹਾਂਜੀ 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 ਹਾਂਜੀ। ਇਹ ਹੋਊ ਜੀ ਪੰਦਰਾਂ ਕੁ ਹਜ਼ਾਰ ਰੁਪਏ ਦਾ, ਹਾਈਵੇ 'ਚ ਲੱਗਿਆ ਹੈ ਜੀ।
ਪੰਦਰਾਂ ਹਜ਼ਾਰ ਦਾ ਹੈਵੀ ਚ ਲੱਗਿਆ ਹੋਇਆ। ਓਕੇ, ਤੇ ਪਿਛਲੇ ਟਾਇਰ ਤੇ ਕਿੰਨੇ ਪੈਸੇ ਹੋਣੇ ਆ?
ਇਹਦੇ ਹੋਣਗੇ ਜੀ ਪੈਂਹਠ ਤੋਂ ਸੱਤਰ ਪਰਸੈਂਟ।
ਪੈਂਹਠ ਤੋਂ ਸੱਤਰ ਪੈਸੇ।
ਹਾਂਜੀ ਹਾਂ।
ਦਿਖਾ ਦੇ ਧਰਮੇ ਚੰਗੀ ਤਰ੍ਹਾਂ ਵਿੱਚੋਂ ਮਗਰਾਡਾਂ ਤੇ ਨਾਲੇ ਰਿਮਾਂ ਰੁਮਾਂ ਦਾ ਹਨਾ। ਤੇ ਅਗਲੇ ਟਾਇਰ ਵੀਰੇ
ਅਗਲੇ ਟਾਇਰ ਹੈਗੇ ਨੇ ਜੀ ਸੱਤਰ ਪੈਸੇ ਦੇ, ਨਾਲ ਦੀ ਨੇ ਚਾਰੇ ਟਾਇਰ ਦੇ।
ਸੱਤਰ ਪੈਸੇ। ਓਕੇ, ਠੀਕ ਹੈ। ਤੇ ਇਹ ਕਿੰਨੀ ਪਾਰਟੀ ਦੇ ਨਾਮ ਹੈ?
ਹਾਂਜੀ, ਇਹ ਫਸਟ ਪਾਰਟੀ ਦੇ ਨਾਂ ਨੇ ਜੀ ਦੋਨੇ ਟਰੈਕਟਰ, ਉਹ ਵੀ ਤੇ ਇਹ ਵੀ।
ਉਹ ਵੀ ਤੇ ਇਹ ਵੀ, ਮਤਲਬ ਪਹਿਲੀ ਪਾਰਟੀ ਦੇ ਨਾਮ ਆ।
ਹਾਂਜੀ, ਜੌਂਡੀਅਰ ਵੀ ਤੇ ਸੱਤੀ ਤੀਹ ਵੀ।
ਓਕੇ ਓਕੇ, ਕਨੋਪੀ ਕਨੂਪੀ ਸਾਰੀ ਐ ਸਿਸਟਮ ਲੱਗਿਆ ਲਗਾਇਆ ਹਨਾ, ਆਪਾਂ ਹੀ ਦਵਾਂਗੇ।
ਹਾਂਜੀ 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 ਹਾਂਜੀ।
ਓਕੇ, ਤੇ ਜੇ ਇਹਦੀ ਗੱਲ ਕਰੀਏ ਵੀ ਇਹਦਾ ਕੀ ਪ੍ਰਾਈਜ਼ ਆ?
ਇਹਦਾ ਲਾਸਟ ਜੀ, ਇਹਦਾ ਮੰਗਦੇ ਤਾਂ ਆਪਾਂ ਛੇ ਲੱਖ ਪਚਵੰਜਾ ਹਜ਼ਾਰ ਆ।
ਹਾਂਜੀ, ਹਾਂਜੀ।
ਬਸ ਇਹ ਆਪਾਂ ਲਾਸਟ ਦੇਣਾ ਜੀ ਸਵਾ ਛੇ ਲੱਖ ਦਾ, ਛੇ ਲੱਖ ਪੱਚੀ ਹਜ਼ਾਰ ਦਾ ਦੇਣਾ।
ਛੇ ਲੱਖ ਪੱਚੀ ਹਜ਼ਾਰ ਦਾ ਇਹ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਜੇ ਇਹ ਤੇ ਕਰਵਾਉਣਾ ਹੋਵੇ?
ਦੇਣਾ ਜੀ ਬਸ। ਇਹ ਤੇ ਅੱਜ ਪਤਾ ਕਰਿਆ ਸੀ ਜੀ, ਸਾਢੇ ਚਾਰ ਲੱਖ ਰੁਪਏ ਦਾ ਲੋਨ ਹੁੰਦਾ ਜੀ।
ਸਾਢੇ ਚਾਰ ਲੱਖ ਦਾ?
ਹਾਂਜੀ ਹਾਂ।
ਓਕੇ, ਫਿਰ ਤਾਂ ਥੋੜੇ ਜਿਹੇ ਪੈਸੇ ਤੇ ਕੀ ਬਣ ਜੂ ਟਰੈਕਟਰ ਇਹ ਵੀ, ਹਨਾ?
ਹਾਂਜੀ ਹਾਂ ਹਾਂ ਹੂੰ।
ਤੇ ਲੈ ਮਿੱਤਰੋ, ਇਹ ਵੀ ਟਰੈਕਟਰ ਘੈਂਟ ਹੈ। ਤੇ ਜਿਹੜਾ ਆ ਖੜਾ ਵੀ, ਆ ਕਿੰਨਾ ਮਾਡਲ ਆ ਫਾਰਮ ਸੱਠ?
ਇਹ ਦੋ ਹਜ਼ਾਰ ਪੰਜ ਮਾਡਲ ਆ ਜੀ।
ਦੋ ਹਜ਼ਾਰ ਪੰਜ ਮਾਡਲ।
ਹਾਂਜੀ ਹਾਂ।
ਓਕੇ, ਤੇ ਇਹਦੀ ਜੇ ਗੱਲ ਕਰੀਏ ਨੰਬਰ ਕਿੱਥੋਂ ਦਾ?
ਇਹ ਨੰਬਰ ਇਹਦਾ ਹਰਿਆਣੇ ਦਾ ਜੀ, ਪੰਜਾਬ 'ਚ ਨਾਂ ਜੀ, ਜ਼ਿਲ੍ਹਾ ਸੰਗਰੂਰ 'ਚ ਇਹ।
ਹੂੰ। ਅੱਛਾ, ਪੰਜਾਬ 'ਚ ਨਾਮ ਹੈਗਾ।
ਹਾਂ, ਪੰਜਾਬ 'ਚ ਨਾਂ।
ਓਕੇ,
ਇਹਦੇ ਸਟਾਮ ਵਿਦ ਪ੍ਰੂਫ, ਜਿਹੜੇ ਆਪਣੇ ਆਧਾਰ ਕਾਰਡ ਹੁੰਦੇ ਨੇ, ਸਾਰਾ ਕੁਝ ਮਿਲੂਗਾ।
ਸਾਰਾ ਕੁਝ ਮਿਲੂ। ਓਕੇ, ਉਦਾਂ ਇਹ ਓਰੀਜਨਲ ਹੀ ਹੈ ਕੰਡੀਸ਼ਨ ਦਾ?
ਨਹੀਂ, ਇਹਦਾ ਉੱਪਰ ਆਹ ਸਾਈਡ ਨਾ ਉੱਪਰ ਉੱਪਰੋਂ ਮਾੜਾ ਮਾੜਾ ਕਰਾਇਆ ਜੀ ਉੱਪਰਲੀ ਸਾਈਡ।
ਹਾਂਜੀ। ਅੱਛਾ, ਆ ਆ ਇੰਨੀ ਇੰਨੀ ਕੁ।
ਹਾਂ, ਆ ਆਹ ਸਾਈਡ ਓਰੀਜਨਲ ਸਾਰੀ ਬਾਕੀ।
ਓਕੇ ਓਕੇ,
ਹਾਂ, ਉੱਪਰੋਂ ਨਾ ਸੋਹ ਦਾ ਉੱਪਰਲੀ ਉੱਪਰਲੀ ਸਾਈਡ ਪੇਂਟ ਹੋਇਆ।
ਧੁੱਪ ਨਾਲ ਕਈ ਵਾਰ ਖਰਾਬ ਹੋ ਜਾਂਦੀ ਹੈ, ਹਨਾ?
ਹਾਂਜੀ ਹਾਂ, ਡੱਬ ਜੇ ਪੈ ਜਾਂਦੇ ਨੇ।
ਓਕੇ, ਹਾਂਜੀ, ਠੀਕ ਹੈ।
ਹਾਂ, ਉਹ ਪੇਂਟ ਹੋਇਆ ਹੈ ਜਿਹੜਾ ਜਿੱਥੇ ਪੇਂਟ ਹੋਇਆ ਦੱਸ ਕੇ ਦੇਵਾਂਗੇ।
ਤੇ ਇਹ ਠੀਕ ਹੈ ਜੀ, ਇਹਦੇ ਪਿਛਲੇ ਟਾਇਰ ਕਿੰਨੇ ਪੈਸੇ ਆ ਬਾਈ?
ਇਹਦੇ ਹੋਣਗੇ ਜੀ ਪੰਜਾਹ ਪਰਸੈਂਟ।
ਪੰਜਾਹ ਪੈਸੇ ਪਿਛਲੇ ਟਾਇਰ ਆ।
ਹਾਂਜੀ ਹਾਂ।
ਓਕੇ, ਤੇ ਜੇ ਇਹਦੀ ਗੱਲ ਕਰੀਏ ਬਾਈ, ਇਹਦਾ ਕੀ ਮੰਗਦੇ ਹੋ?
ਇਹਦਾ ਮੰਗਦੇ ਤਾਂ ਜੀ ਆਪਾਂ ਢਾਈ ਲੱਖ ਰੁਪਈਆ, ਬਸ ਇਹ ਲਾਸਟ ਦੇਵਾਂਗੇ ਜੀ ਆਪਾਂ ਸਵਾ ਦੋ ਲੱਖ ਦਾ।
ਹਾਂਜੀ, ਸਵਾ ਕੁ ਦੋ ਲੱਖ ਦਾ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਸੰਪਰਕ ਕਰ ਲਿਓ ਜਿਹੜੇ ਸੱਜਣ ਨੇ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਲੈਣਾ ਹੈ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ ਉਹ?
ਇਕਿਆਸੀ ਨੌਂ ਸੱਠ ਸੱਤਰ ਇੱਕ ਸੌ ਅਠੱਤਰ।
ਹਾਂਜੀ, ਓਕੇ। ਲੈ ਮਿੱਤਰੋ, ਬਾਕੀ ਨੰਬਰ ਆਪਾਂ ਡਿਸਪਲੇ ਦੇ ਉੱਪਰ ਵੀ ਚਲਾਤਾ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਤਿੰਨਾਂ ਟਰੈਕਟਰਾਂ ਦੇ ਵਿੱਚੋਂ, ਤੁਸੀਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਤੇ ਕਾਗਜ਼ਾਂ ਪੱਤਰਾਂ ਦੀ ਬਾਈ ਦੀ ਫੁੱਲ ਗਾਰੰਟੀ ਹੈ।
ਫੁੱਲ ਜ਼ਿੰਮੇਵਾਰੀ ਹੋਊ ਜੀ ਕਾਗਜ਼ਾਂ ਪੱਤਰਾਂ ਦੀ।
ਹਾਂ, ਤੇ ਪਿੰਡ ਬਾਈ ਦਾ ਹੈਗਾ ਫਰਵਾਹੀ, ਤੇ ਟਰੈਕਟਰ ਤਿੰਨੇ ਘੈਂਟ ਨੇ, ਕਰ ਲਿਓ ਸੰਪਰਕ ਕਰਾਂ।